ਹਾਂਜੀ ਮਿੱਤਰੋ, ਅੱਜ ਫੇਰ ਕੁੱਲੜ ਕਾੜੇ ਵਾਲਿਆਂ ਦੇ ਆਏ ਹੋਏ ਆ ਤੇ ਸਾਹਮਣੇ ਤੁਸੀਂ ਬੋਰਡ ਵੇਖ ਸਕਦੇ ਹੋ। ਅੰਦਰ ਜਾ ਕੇ ਮਰੀਜ਼ਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ, ਕਿੰਨੇ ਕੁ ਠੀਕ ਹੋ ਰਹੇ ਨੇ, ਕਿੰਨੇ ਕੁ ਨਹੀਂ ਹੋ ਰਹੇ, ਉਹ ਆਪਾਂ ਅੰਦਰ ਜਾ ਕੇ ਗੱਲ ਕਰਦੇ। ਹਾਂਜੀ ਮਿੱਤਰੋ, ਸਾਰੇ ਮਰੀਜ਼ਾਂ ਨਾਲ ਆਪਾਂ ਗੱਲਬਾਤ ਕੀਤੀ ਹੈ, ਉਸ ਤੋਂ ਬਾਅਦ ਆਪਾਂ ਵੈਦ ਜੀ ਨਾਲ ਗੱਲਬਾਤ ਕਰਦੇ ਹਾਂ। ਇੰਨੇ ਮਰੀਜ਼ ਠੀਕ ਹੋ ਰਹੇ ਨੇ। ਵੈਦ ਜੀ, ਕੀ ਕਹੋਗੇ? ਕਾਫੀ ਮੇਲਾ ਲੱਗ ਰਿਹਾ ਹੈਗਾ, ਲੋਕ ਜਿਹੜੇ ਇੱਥੇ ਆਉਂਦੇ ਨੇ ਦੂਰੋਂ ਦੂਰੋਂ।
ਪਹਿਲਾਂ ਤਾਂ ਮੈਂ ਮਾਨਸਾ ਲਾਈਵ ਟੀਵੀ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਦੇਖੋ, ਇਹ ਕੁਦਰਤ ਦੀਆਂ ਖੇਡਾਂ, ਕੁਦਰਤ ਦੇ ਰੰਗ ਹੈ। ਜੇ ਲੋ- ਕੁਦਰਤ ਕੰਮ ਕਰਦੀ ਆ, ਜੇ ਕੁਦਰਤ ਨੂੰ ਲੋਕ ਸਮਝਦੇ ਆ, ਤਾਂ ਲੋਕ ਠੀਕ ਹੋ ਰਹੇ ਆ।
ਬਿਲਕੁਲ।
ਕਿ ਨਹੀਂ? ਆਪਾਂ ਕੁਦਰਤ ਨਾਲ ਹੀ ਜੋੜਦੇ ਆ ਲੋਕਾਂ ਨੂੰ। ਔਰ ਜਿਹੜੇ ਮੈਂ ਇੱਕ ਦੇਖਿਆ ਵੀ ਜਿੰਨਾ ਜ਼ਿਆਦਾ ਪਰਹੇਜ਼ ਕਰਦੇ ਆ, ਹਨਾ, ਮੈਂ ਵੀਡੀਓ 'ਚ ਵੀ ਲੋਕਾਂ ਨੂੰ ਕਹਿਣਾ, ਯਾਰ ਜੇ ਪਰਹੇਜ਼ ਨਹੀਂ ਕਰ ਸਕਦੇ ਨਾ ਆਇਆ ਕਰੋ, ਇਲਾਜ ਨਹੀਂ ਹੋਣਾ, ਸਮਝ ਗਏ?
ਜੀ, ਹੂੰ
ਕਿਉਂਕਿ ਪਰਹੇਜ਼ ਹੀ ਇਲਾਜ ਆ। ਆਯੁਰਵੈਦਿਕ ਦਾ ਸਿਧਾਂਤ ਹੀ ਪਰਹੇਜ਼ ਆ।
ਬਿਲਕੁਲ।
ਉਰੇ ਆ ਬਾਬੂ ਜੀ, ਤੁਹਾਨੂੰ ਕਿੰਨਾ ਚਿਰ ਹੋ ਗਿਆ ਦਵਾਈ ਖਾਂਦੇ ਨੂੰ?
ਮੈਨੂੰ ਪੰਜਵਾਂ ਕਾੜਾ ਜੀ ਮੇਰਾ ਅੱਜ।
ਪੰਜਵਾਂ ਕਾੜਾ ਹੋ ਗਿਆ ਨਾ। ਪੰਜਵਾਂ ਦਾ ਮਤਲਬ ਢਾਈ ਮਹੀਨੇ ਹੋ ਗਏ, ਦੋ ਮਹੀਨੇ ਹੋ ਗਏ।
ਹਫਤੇ ਲਿਆ ਜੀ ਲੁਧਿਆਣਿਓਂ। ਹਾਂ, ਪਹਿਲਾਂ ਹਾਂ।
ਦੋ ਢਾਈ ਮਹੀਨੇ ਹੋ ਗਏ।
ਹਾਂਜੀ, ਢਾਈ ਮਹੀਨੇ ਵਾਂਗੂ ਹੋ ਗਏ।
ਹੁਣ ਕਿਵੇਂ ਹੋ ਗਏ?
ਹੁਣ ਮੈਨੂੰ ਸਾਹ ਦਾ ਘੱਟ ਚੜਦਾ ਜੀ, ਬਾਕੀ ਉਹ ਟੈਸਟ ਕਰਾਇਆ ਤਾਂ ਪਤਾ ਲੱਗੂ ਬਾਲ ਦਾ ਤਾਂ ਸਾਹ ਦਾ ਫਰਕ।
ਕਿੰਨੀ ਪ੍ਰੋਬਲਮ ਕਿੰਨੀ ਕੁ ਸੀ?
ਪ੍ਰੋਬਲਮ ਮੈਨੂੰ ਅੱਸੀ ਪਰਸੈਂਟ ਬਾਲ ਚ ਪਿਆ ਸੀ ਮੇਰਾ, ਤਿਹੱਤਰ ਤਿਹੱਤਰ ਪਰਸੈਂਟ ਵੀ ਸਾਹ ਮੈਨੂੰ ਚੜਦਾ ਸੀਗਾ ਜਦੋਂ ਮੈਂ ਸੌ ਕਰਮ ਤੁਰ ਪੈਂਦਾ ਸੀ, ਸਾਹ ਚੜਦਾ ਸੀ। ਹੁਣ ਮੈਂ ਅੱਧਾ ਕਿਲੋਮੀਟਰ ਤੁਰ ਕੇ ਆਉਣ ਹੱਥੋਂ ਕਰਕੇ ਤੁਰਦਾ ਹਾਂ, ਸਾਹ ਤਾਂ ਨਹੀਂ ਚੜਦਾ ਹੁਣ।
ਕੀ ਕਹੋਗੇ ਜਿਹੜੇ ਲੋਕ ਹੁਣ ਸਾਹਮਣੇ ਤੁਹਾਨੂੰ ਵੇਖ ਰਹੇ ਨੇ?
ਮੈਂ ਤਾਂ ਕਹਿੰਦਾ ਵੀ ਨਹੀਂ ਵੀ ਵਧੀਆ ਵੀ ਹੈਗਾ ਕਾੜਾ ਜੀ, ਠੀਕ ਹੈ ਜੀ, ਠੀਕ ਹੈ, ਪਰਹੇਜ਼ ਰੱਖੋ ਬਸ। ਮੈਂ ਪਰਹੇਜ਼ ਵੀ ਰੱਖਿਆ ਉਦੋਂ ਦਾ।
ਹੂੰ, ਬਿਲਕੁਲ, ਪਰਹੇਜ਼ ਨਾਲ ਹੀ ਹੈ ਨਾ ਬਾਈ ਜੀ ਠੀਕ ਨੇ ਕਾਫੀ।
ਬਿਲਕੁਲ। ਦੇਖੋ, ਪਰਹੇਜ਼ ਰੱਖਿਆ ਸੀਗਾ ਤਾਂ ਹੀ ਠੀਕ ਹੋ ਗਏ। ਹੁਣ ਦੋ ਢਾਈ ਮਹੀਨੇ ਕੋਈ ਜ਼ਿਆਦਾ ਪ੍ਰੋਸੈਸ ਨਹੀਂ ਹੁੰਦਾ। ਜੇ ਡੇਢ ਦੋ ਕਿਲੋਮੀਟਰ ਸੈਰ ਤੇ ਚਲੇ ਗਏ, ਅੱਸੀ ਪਰਸੈਂਟ ਦਰਦ ਕਵਰ ਹੋ ਗਿਆ, ਰਾਹਤ ਆ ਗਈ, ਹਨਾ, ਤਾਂ ਇਹ ਤੋਂ ਵੱਡੀ ਕੀ ਚੀਜ਼ ਹੈ? ਕਿਉਂਕਿ ਐਲੋਪੈਥੀ ਜਿੰਨਾ ਮਰਜ਼ੀ ਦਵਾਈਆਂ ਖਾ ਲੈਣ, ਚਾਹੇ ਪੰਜ ਸਾਲ ਖਾ ਲੈਣ, ਸੱਤ ਸਾਲ ਖਾ ਲੈਣ, ਦਰਦ ਉੱਥੇ ਦਾ ਉੱਥੇ ਹੀ ਖੜਾ ਰਹਿੰਦਾ, ਠੀਕ ਹੈ ਨਹੀਂ?
ਇਹ ਤੋਂ ਪਹਿਲਾਂ ਮੈਂ ਚੰਡੀਗੜ੍ਹੋਂ ਸਵਾ ਲੱਖ ਦੀ ਦਵਾਈ ਖਾ ਗਿਆ ਜੀ।
ਅੱਛਾ ਜੀ।
ਪਿਛਲੇ ਸਾਲ ਉੱਥੋਂ ਮੈਨੂੰ ਸੱਤ ਪੈਸੇ ਫਰਕ ਪਿਆ। ਮੈਂ ਆਖਿਆ ਵੀ ਪੂਰੀ ਦਵਾਈ ਖਾਧੀ।
ਕਈ ਕਈ ਲੋਕ ਕਮੈਂਟਾਂ ਦੇ ਵਿੱਚ ਕਹਿੰਦੇ ਨੇ ਇਹ ਤਾਂ ਮਹਿੰਗਾ ਹੀ ਬਾਹਲਾ ਵੈਦ ਜੀ ਦਾ ਕਹਿੰਦੇ।
ਤੋ ਮਹਿੰਗਾ ਜੇ ਜਿਹਦਾ ਠੀਕ ਹੋ ਜੀ ਫਿਰ ਤਾਂ ਕੋਈ ਮਹਿੰਗਾ ਨਹੀਂ, ਜੇ ਨਾ ਠੀਕ ਹੈ ਫਿਰ ਮਹਿੰਗਾ। ਮੈਂ ਸਵਾ ਲੱਖ ਦੀ ਖਾ ਗਿਆ, ਮੈਨੂੰ ਕਹਿੰਦਾ ਦੁਬਾਰੇ ਫੇਰ ਆ ਜਾ, ਮੈਂ ਉੱਥੇ ਗਿਆ ਨਹੀਂ। ਮੈਂ ਛੇ ਲੱਖ ਭਰਨ ਨੂੰ ਤਿਆਰ ਹੋ ਸੀ ਫੋਰਟੀ ਚ।
ਅੱਛਾ।
ਅ, ਲੋਹੜੀ ਤੋਂ ਬਾਅਦ ਵੀ ਬੁੱਧਵਾਰ ਨੂੰ ਆਪਰੇਸ਼ਨ ਕਰਾਵਾਂਗੇ। ਇਹ ਵੀਡੀਓ ਮੈਂ ਪਹਿਲਾਂ ਵੀ ਦੇਖੀ ਸੀ ਇਹਨਾਂ ਦੀ, ਉਦੋਂ ਤੋਂ ਦਵਾਈ ਚੱਲਦੀ, ਮੈਂ ਗੌਰ ਨਹੀਂ ਕਰੀ। ਫਿਰ ਮੈਂ ਭੜੋਈਏ ਨੇ ਕਿਹਾ ਵੀ ਤੂੰ ਆਹ ਪੀ ਕੇ ਦੇਖ ਲੈ। ਮੈਂ ਕਿਹਾ ਚੱਲ ਆਪਾਂ ਚੱਲੇ ਆਉਂਦੇ ਸੀ ਲੁਧਿਆਣੇ ਬਾਗੇ, ਮਾ ਮਾਨਸਾ ਦੂਰ ਪਿਆ ਹਫਤਾ, ਤੇ ਉਹਨੇ ਉਹਦੇ ਨਾਲ ਸਾਹ ਦਾ ਮੈਨੂੰ ਜ਼ਰੂਰ ਫਰਕ ਆ।
ਹੂੰ ਨਾਲੇ ਤੁਹਾਡਾ ਛੇ ਲੱਖ ਰੁਪਇਆ ਬਚ ਗਿਆ ਨਾ।
ਜੇ ਉਹ ਤਾਂ ਬਚ ਗਿਆ ਜੇ ਮੈਂ ਹੁਣ ਮੇਰਾ ਬਾਹਰ ਉੱਠ ਖੜੇ, ਮੈਂ ਕਹਿੰਦਾ ਮੈਂ ਦਸ ਹਜ਼ਾਰ ਕਿਸੇ ਪਾਸੇ ਤੇ ਮੈਂ ਵੱਧ ਵੀ ਦੇ ਦੂੰਗਾ ਬਾਬਾ ਜੀ ਨੂੰ, ਮੈਂ ਠੀਕ ਹੋ ਜਾ।
ਇੰਨਾ ਲੋਕ ਸਤਿਕਾਰ ਕਰਦੇ ਨੇ।
ਨਹੀਂ, ਬਿਲਕੁਲ ਉਹ ਫਰਕ ਆਉਂਦਾਗਾ। ਬਾਪੂ, ਤੂੰ ਹੀ ਮਾੜਾ ਜਿਹਾ।
ਇਹ ਦਵਾਈ ਮਹਿੰਗੀ ਹਰੇਕ ਬੰਦੇ ਪਾਸ ਦਾ। ਹਾਂਜੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਤੈਨੂੰ ਦਵਾਈ ਖਾਂਦੇ ਨੇ?
ਮੈਂ ਇਹ ਤੀਜੀ ਵਾਰ ਆਇਆ ਜੀ ਹੁਣ। ਹਾਂਜੀ ਹਾਂਜੀ ਹਾਂ, ਨਹੀਂ, ਦਰਦ ਦੁਰਦ ਤੋਂ ਮੈਨੂੰ ਆਰਾਮ ਹੈ ਜੀ, ਗੈਸ ਗੂਸ ਨਹੀਂ ਚੜਦਾ।
ਮਹੀਨਾ ਹੋਇਆ ਹੋਇਆ ਨਾ?
ਮਹੀਨਾ ਖਾਧੀ ਜੀ।
ਅੱਛਾ।
ਹਾਂਜੀ, ਤਿੰਨ ਸਟੈਂਟ ਵੀ ਮੇਰੇ ਪਏ ਆ।
ਪਏ ਨੇ ਪਹਿਲਾਂ?
ਹਾਂਜੀ ਹਾਂਜੀ।
ਤੇ ਨਾਲ ਦਵਾਈ ਵੀ ਖਾਂਦੇ ਸੀ?
ਦਵਾਈ ਵੀ ਖਾਂਦੀ, ਹਾਂਜੀ।
ਕੋਈ ਫਰਕ ਨਹੀਂ ਸੀਗਾ?
ਨਹੀਂ, ਕੋਈ ਨਹੀਂ, ਮਤਲਬ ਦਵਾਈ ਨਾਲ ਵੀ ਦਰਦ ਹੁੰਦੀ ਸੀ, ਤਿੰਨ ਸਟੈਂਟ ਵੀ ਪਾਏ ਨੇ, ਤਾਂ ਜੀ ਵੀ ਚੱਲਦੀ, ਅੰਗਰੇਜ਼ੀ ਦਵਾਈ ਵੀ ਚੱਲਦੀ।
ਤੇ ਇਹਨਾਂ ਦੀ ਦਵਾਈ ਤੋਂ ਮਤਲਬ ਇੱਕ ਮਹੀਨਾ ਖਾਧਾ, ਦਰਦ ਵੀ ਖਤਮ ਹੋ ਗਈ ਤੇ ਗੈਸ ਵੀ ਖਤਮ ਹੋ ਗਈ।
ਅੱਛਾ ਜੀ।
ਹਾਂਜੀ, ਬਹੁਤ ਜ਼ਿਆਦਾ ਸਾਹ ਮੰਜੇ ਪਏ ਨੂੰ ਛੱਡਦਾ ਸੀ।
ਐਂ ਤਾਂ ਵੈਦ ਜੀ, ਆਪਾਂ ਜੇ ਗੱਲਬਾਤ ਕਰੀ ਚੱਲੀਏ, ਆਪਾਂ ਨੂੰ ਦੋ ਘੰਟੇ 'ਚ ਵੀ ਆਪਣੇ ਬਾਹਲੇ ਮਰੀਜ਼ ਨੇ ਜੀ, ਹੈ ਨਾ?
ਬਿਲਕੁਲ ਬਿਲਕੁਲ।
ਅਟੈਂਡ ਨਹੀਂ।
ਚਲੋ ਇਹ ਆ ਵੀ ਚਲੋ ਇਹਨਾਂ ਨਾਲ ਜਦੋਂ ਗੱਲ ਕਰਦੇ ਆ, ਆਪ ਨੂੰ ਵੀ ਤਸੱਲੀ ਹੁੰਦੀ ਆ, ਲੋਕਾਂ ਨੂੰ ਵੀ ਹੁੰਦੀ ਆ।
ਹਾਂਜੀ, ਇਹ ਗੱਲ ਹੈਗੀ।
ਸਮਝ ਗਏ ਨਾ?
ਹਾਂਜੀ ਹਾਂਜੀ।
ਕਿਉਂਕਿ ਹਾਰਟ ਦੇ ਮਰੀਜ਼ ਨੂੰ ਠੀਕ ਕਰਨਾ ਹਰ ਬੰਦਾ ਭਰੋਸਾ ਨਹੀਂ ਕਰ ਸਕਦਾ।
ਨਹੀਂ ਕਰ ਸਕਦੇ।
ਸਮਝ ਗਏ ਨਾ? ਕਿੱਥੇ ਐਡੇ ਐਡੇ ਹਸਪੀਟਲ, ਸਮਝ ਗਏ, ਜਿੱਡੇ ਜਿੱਡੇ ਉਹਨਾਂ ਦੇ ਹਸਪੀਟਲ ਆ, ਓਡੇ ਓਡੇ ਤਾਂ ਅ, ਜਿੱਡਾ ਆਪਣਾ ਹਸਪੀਟਲ ਐਡੇ ਐਡੇ ਤਾਂ ਉਹਨਾਂ ਦੇ ਬਾਥਰੂਮ ਬਣਾਏ ਹੋਏ ਆ।
ਬਾਥਰੂਮ ਬਣਾਏ ਹੋਏ ਨੇ, ਮਹਿੰਗੇ ਬਹੁਤ ਨੇ ਇਹਨਾਂ ਦੇ।
ਹੈਨਾ?
ਹਾਂਜੀ ਹਾਂਜੀ।
ਤੇ ਹੁਣ ਜੇ ਮਰੀਜ਼ ਬੋਲਦੇ ਆ ਤਾਂ ਲੋਕ ਇਹ ਯਕੀਨ ਕਰਦੇ ਆ, ਜੇ ਮਰੀਜ਼ ਨਾ ਬੋਲਣ ਤਾਂ ਕੋਈ ਯਕੀਨ ਵੀ ਨਾ ਕਰੇ ਵੀ ਉੱਥੇ ਹਾਰਟ ਦਾ ਮਰੀਜ਼ ਠੀਕ ਹੁੰਦਾ।
ਪਹਿਲੀ ਵਾਰ ਨਹੀਂ ਕਹਿੰਦੇ ਨੇ ਵਿੱਚ ਵੇਖੇ ਨੇ ਜੀ, ਗੱਲਬਾਤ ਕੀਤੀ ਹੈ, ਪਹਿਲੀ ਵਾਰ ਨਹੀਂ ਬਹੁਤ ਫਰਕ।
ਬਿਲਕੁਲ, ਅਸੀਂ ਵੀ ਕਹਿੰਦੇ ਆ ਵੀ ਚਲੋ ਮਹੀਨੇ ਬਾਅਦ ਫਰਕ ਆ ਜਾਂਦਾ।
ਹੂੰ
ਨੜਿੰਨਵੇਂ ਪਰਸੈਂਟ ਆਸ ਹੁੰਦੀ ਆ ਵੀ ਇੱਕ ਮਹੀਨਾ ਦਵਾਈ ਜਿਹੜਾ ਬੰਦਾ ਖਾ ਲੈਂਦਾ, ਉਹਨੂੰ ਮਹੀਨੇ ਬਾਅਦ ਫਰਕ ਆਉਣ ਲੱਗ ਜਾਂਦਾ।
ਹੂੰ
ਸਮਝ ਗਏ? ਜਿਹੜਾ ਦੋ ਢਾਈ ਮਹੀਨੇ ਖਾ ਲੈਂਦਾ, ਉਹ ਥੋੜ੍ਹੀ ਜਿਹੀ ਸੈਰ ਕਰਨ ਲੱਗ ਜਾਂਦਾ।
ਹੂੰ
ਜਿਹੜਾ ਚਾਰ ਪੰਜ ਮਹੀਨੇ ਤੇ ਆ ਜਾਂਦਾ, ਉਹ ਦਵਾਈ ਘਟਣ ਲੱਗ ਜਾਂਦੀ ਆ।
ਹੂੰ ਬਿਲਕੁਲ। ਅੰਗਰੇਜ਼ੀ ਦਵਾਈਆਂ ਦਾ ਤਾਂ ਬਿਲਕੁਲ ਹੀ, ਇੱਕ ਬਜ਼ੁਰਗ ਨਾਲ ਮੈਂ ਗੱਲ ਕੀਤੀ ਜੀ, ਉਹ ਕਹਿੰਦਾ ਮੈਂ ਸਰਕਾਰੀ ਚੋਂ ਦਵਾਈ ਖਾਂਦਾ ਸੀ ਇੰਗਲਿਸ਼, ਕਹਿੰਦਾ ਜਦੋਂ ਮੈਂ ਇੱਥੇ ਆਉਣ ਲੱਗਿਆ ਬਿਲਕੁਲ ਹੀ ਕਹਿੰਦਾ ਖਤਮ ਕਰ ਦਿੱਤੀ।
ਉਹ ਫਿਰ ਜਿਵੇਂ ਜਿਵੇਂ ਠੀਕ ਹੋਈ ਜਾਂਦਾ, ਕਹਿੰਦਾ ਉਵੇਂ ਉਵੇਂ ਛੱਡ ਦਿੰਦੇ ਆਗੇ। ਕਈ ਛੱਡ ਦਿੰਦੇ ਆ, ਪਰ ਸਾਨੂੰ ਨਹੀਂ ਦੱਸਦੇ, ਕਿਉਂਕਿ ਅਸੀਂ ਤਾਂ ਕਹਿੰਦੇ ਆ ਕੰਪਲਸਰੀ ਆ ਯਾਰ ਵੀ ਚਾਰ ਮਹੀਨੇ ਲਗਾਤਾਰ ਖਾ ਲਓ, ਚਾਰ ਮਹੀਨੇ ਬਾਅਦ ਫਿਰ ਆਪਾਂ ਹੌਲੀ ਹੌਲੀ ਘਟਾ ਕੇ ਬੰਦ ਕਰਾਂਗੇ, ਵੀ ਰਿਸਕ ਨਾ ਲਵੋ, ਕਿਉਂਕਿ ਜ਼ਿੰਦਗੀ ਤੋਂ ਵੱਡੀ ਕੋਈ ਚੀਜ਼ ਨਹੀਂ ਹੈ।
ਪਰ ਉਹਨਾਂ ਦਾ ਮਨੋਬਲ ਹੀ ਬੜਾ ਕਾਇਮ ਹੋ ਜਾਂਦਾ ਜੀ, ਉਹ ਕਹਿੰਦੇ ਵੀ ਇਸ- ਇੱਥੋਂ ਜਦੋਂ ਅਸੀਂ ਕਾੜਾ ਲੈ ਕੇ ਜਾਂਦੇ ਹਾਂ, ਕਹਿੰਦੇ ਅਸੀਂ ਤਾਂ ਪੂਰੇ ਤੰਦਰੁਸਤ।
ਤੰਦਰੁਸਤ ਇਹ ਆ ਵੀ ਹਾਰਟ ਦਾ ਜਿਹੜਾ ਕਿ ਨੜਿੰਨਵੇਂ ਪਰਸੈਂਟ ਮਰੀਜ਼ ਜਿਹੜੇ ਹੁੰਦੇ, ਇਹਨਾਂ ਨੂੰ ਸਾਹ ਹੀ ਚੜ੍ਹਦਾ ਹੁੰਦਾ, ਪੌੜੀਆਂ ਚੜ੍ਹਦੇ ਦਿੱਕਤ ਆਉਂਦੀ ਆ, ਤੁਰਦੇ ਦਿੱਕਤ ਆਉਂਦੀ ਆ, ਨ- ਨਹਾਉਂਦੇ ਦਿੱਕਤ ਆਉਂਦੀ ਆ। ਜਦੋਂ ਮਹੀਨੇ ਬਾਅਦ ਥੋੜ੍ਹੀ ਜਿਹੀ ਰਾਹਤ ਆਉਣ ਲੱਗ ਜਾਂਦੀ ਆ, ਫਿਰ ਕੌਨਫੀਡੈਂਸ ਬਣਨ ਲੱਗ ਜਾਂਦਾ ਗਾ। ਜਿਹੜਾ ਚਾਰ ਪੰਜ ਮਹੀਨੇ ਦਵਾਈ ਖਾ ਲੈਂਦਾ, ਉਹਨੂੰ ਤਾਂ ਅਸੀਂ ਆਪ ਵੀ ਕਹਿ ਦਿੰਦੇ ਆ ਵੀ ਹੁਣ ਹੌਲੀ ਹੌਲੀ ਦਵਾਈ ਘਟਾ ਕੇ ਦੇਖ ਲਓ, ਠੀਕ ਹੈ। ਨੜਿੰਨਵੇਂ ਪਰਸੈਂਟ ਚੌਥੇ ਪੰਜਵੇਂ ਮਹੀਨੇ ਬਾਅਦ ਦਵਾਈ ਘਟਦੀ ਹੈ।
ਕਿੱਥੇ ਕਿੱਥੇ ਫਿਰ ਬਾਈ ਜੀ ਇਹ ਮਿਲਣਾ ਪੈਂਦਾ ਤੁਹਾਨੂੰ ਹੁਣ, ਕਿਉਂਕਿ ਤੁਹਾਡੇ ਤਾਂ ਕਾਫੀ ਜਗ੍ਹਾ ਤੇ
ਉਹ ਸਕਰੀਨ ਤੇ ਨੰਬਰ ਪਾ ਦਿਓ, ਲੁਧਿਆਣਾ, ਮਾਨਸਾ, ਕੁਰੂਕਸ਼ੇਤਰ, ਦਸੂਹਾ। ਬੱਚੇ ਅਕੋਰਡਿੰਗ ਟੂ ਕੰਡੀਸ਼ਨ ਫਿਰ ਆਪੀ ਦੱਸ ਦਿੰਦੇ ਨੇ ਵੀ ਕਿਹੜੇ ਦਿਨ ਕਿੱਥੇ ਮਿਲਣਾ।
ਤੁਸੀਂ ਸਾਰਿਆਂ ਨੇ ਕੈਮਰਾ ਉਧਰ ਘੁਮਾ ਦਈਏ। ਤੁਸੀਂ ਸੰਜੀਵਨੀ ਬੂਟੀ ਕਦੇ ਵੇਖੀ ਹੈ ਜੀ? ਦੱਸੋ ਜੀ। ਨਹੀਂ। ਪਰ ਇਹ- ਇਹਨੂੰ ਸੰਜੀਵਨੀ ਬੂਟੀ ਮੰਨਦੇ ਹੋ ਤੁਸੀਂ? ਹਾਂਜੀ। ਕਿਉਂ ਵੈਦ ਜੀ? ਸਾਰੇ ਮੰਨਦੇ ਨੇ, ਕਹਿੰਦੇ ਸੰਜੀਵਨੀ ਬੂਟੀ ਅਸੀਂ ਕਹਿੰਦੇ ਦੇਖੀ ਨਹੀਂ, ਪਰ ਜਿਹੜੀ ਤੁਸੀਂ ਇਹ ਬਣਾ ਰਹੇ ਇਹ
ਹਾਰਟ ਇੱਕ ਕੁਦਰਤ ਦਾ ਇੱਕ ਅਨਮੋਲ ਅੰਗ ਹੈ ਵੀ ਜੇ ਇੱਕ ਸਕਿੰਟ ਵੀ ਖੜ ਗਿਆ ਤਾਂ ਬੰਦਾ ਚਲਿਆ ਗਿਆ, ਸਮਝ ਗਏ? ਇਹ ਉਹਨੂੰ ਚਲਾਉਂਦਾ ਹਨਾ।
ਹੂੰ
ਇਹ ਸਾਡੇ ਲਈ ਵੀ ਵਰਦਾਨ ਸਾਬਤ ਹੋਇਆ, ਲੋਕਾਂ ਲਈ ਤਾਂ ਵਰਦਾਨ ਸਾਬਤ ਹੋਣਾ ਹੀ ਹੋਣਾ, ਜਿਹਨੇ ਲੋਕਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਹੈ।
ਬਿਲਕੁਲ ਜੀ, ਇਹ ਸਨ ਵੈਦ ਜੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਕਾਫੀ ਮਰੀਜ਼ਾਂ ਤੋਂ ਆਪਾਂ ਪੁੱਛਿਆ ਵੀ ਹੈ, ਉਹਨਾਂ ਨੇ ਦੱਸਿਆ ਸੀਗਾ ਵੀ ਅਸੀਂ ਬਿਲਕੁਲ ਠੀਕ ਹੋਏ ਹਾਂ, ਕਿਸੇ ਨੇ ਦਵਾਈਆਂ ਛੱਡਤੀਆਂ, ਕੋਈ ਕਿਵੇਂ ਹੈ, ਕੋਈ ਕਿਵੇਂ ਹੈ, ਅਲੱਗ-ਅਲੱਗ ਲੋਕਾਂ ਦਾ ਕਹਿਣਾ ਸੀਗਾ। ਕਿਉਂਕਿ ਜੇਕਰ ਆਪਾਂ ਗੱਲ ਕਰੀਏ ਤਾਂ ਹਾਲ ਦੇ ਵਿੱਚ ਇੰਨੇ ਬ- ਮਰੀਜ਼ ਬੈਠੇ ਨੇ ਤੇ ਆਪਣੀ ਦੋ ਘੰਟੇ ਵੀਡੀਓ ਚੱਲੀ ਜਾਵੇ ਤਾਂ ਵੀ ਨਹੀਂ ਮੁੱਕਣੀ। ਜੇਕਰ ਤੁਸੀਂ ਮਿਲਣਾ ਚਾਹੁੰਦੇ ਹੋ ਬਾਈ ਜੀ ਨੂੰ ਤਾਂ ਸਕਰੀਨ ਦੇ ਉੱਤੇ ਨੰਬਰ ਵੀ ਦਿੱਤੇ ਹੈ। ਦਸੂਹਾ, ਲੁਧਿਆਣਾ, ਕੁਰੂਕਸ਼ੇਤਰ ਦੇ ਵਿੱਚ ਵੀ ਮਿਲ ਸਕਦੇ, ਮਾਨਸਾ ਦੇ ਵਿੱਚ ਵੀ ਮਿਲ ਸਕਦੇ ਹੋ ਤੁਸੀਂ ਆ ਕੇ। ਤੇ ਵੀਡੀਓ ਨੂੰ ਸਭ ਸਰਬੱਤ ਦੇ ਭਲੇ ਲਈ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।